ਇਹ ਨੇਕੀ ਤੇ ਬਦੀ ਦੀ ਲੜਾਈ, ਜਿਸ ਨੂੰ ਬੜੇ ਸਾਲਾਂ ਤੋਂ, ਬੜੇ ਪੁਰਾਤਨ ਸਮੇਂ ਤੋਂ ਜਿਹੜੀ ਇਹ ਦਿਖਾਈ ਜਾ ਰਹੀ ਹੈ ਇਸ ਦੇ ਦਿਨ ਤੇ, ਲੇਕਿਨ ਇਸ ਦੇ ਦਿਨ ਤੇ ਸਾਨੂੰ ਇਹ ਵਿਚਾਰ ਕਰਨ ਦੀ ਲੋੜ ਵੀ ਹੈ ਕਿ ਜਿਹੜੀ ਨੇਕੀ ਤੇ ਜਿਹੜੀ ਬਦੀ ਦੀ ਅਸੀਂ ਗੱਲ ਉਸ ਦਿਨ ਦੁਸਹਿਰੇ ਵਾਲੇ ਦਿਨ ਕਰਨੀ ਹੈ, ਉਹ ਸਾਡੇ ਸਮਾਜ ਚੋਂ ਵੀ ਮਿਟਾਉਣ ਦੀ ਗੱਲ ਕਰਨੀ ਹੈ। ਸੋ ਮੈਂ ਸਮੂਹ ਧਾਰਮਿਕ ਜਥੇਬੰਦੀਆਂ ਦੇ baghapurana ਦੇ ਸਹਿਯੋਗ ਦੇ ਨਾਲ ਜੋ ਇਹ ਮਨਾਇਆ ਜਾ ਰਿਹਾ ਦੁਸਹਿਰਾ, ਇਹਦੇ ਵਿੱਚ ਸਮੂਹ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਉਸ ਦਿਨ ਠੀਕ 12 ਤੋਂ 1 ਵਜੇ ਦੇ ਵਿੱਚ ਸ਼੍ਰੀ ਸ਼ਿਵ ਮੰਦਰ ਮੋਗਾ ਰੋਡ ਤੋਂ ਸ਼੍ਰੀ ਰਾਮ ਜੀ ਦਾ ਰਥ ਚੱਲੇਗਾ ਔਰ ਸੈਨਾ ਦੇ ਨਾਲ, ਔਰ ਉਧਰ ਨਿਹਾਲ ਸਿੰਘ ਵਾਲਾ ਰੋਡ ਤੇ ਜਨਤਾ ਧਰਮਸ਼ਾਲਾ ਤੋਂ ਰਾਵਣ ਦੀ ਸੈਨਾ ਚਲੇਗੀ। ਮੇਨ ਚੌਂਕ 'ਚ ਆ ਕੇ ਇਹਨਾਂ ਦਾ ਸੰਵਾਦ ਹੋਏਗਾ। 15 ਤੋਂ 20 ਮਿੰਟ ਦਾ ਉਹ ਸੰਵਾਦ ਬਹੁਤ ਹੀ ਲੁਭਾਵਣਾ ਹੋਏਗਾ। ਔਰ ਉਸ ਤੋਂ ਬਾਅਦ ਜਿਹੜਾ ਉੱਥੇ ਦੁਸਹਿਰੇ ਤੇ ਦੇਖਣ ਵਾਲੀਆਂ ਚੀਜ਼ਾਂ, ਜਿਹਦੇ ਵਿੱਚ ਸਕਾਈ ਲਾਰਕ ਆਪਣੇ ਕਨਫੈਕਸ਼ਨਰੀ ਵਾਲੇ, ਪ੍ਰੀਤ ਕਨਫੈਕਸ਼ਨਰੀ ਵਾਲੇ ਸਾਡੇ ਛੋਟੇ ਵੀਰ ਪ੍ਰੀਤ ਜੀ, ਉਹ ਆਪਣੀ ਕਲਾ ਦੇ ਨਾਲ ਸਾਰਿਆਂ ਨੂੰ ਸੰਮੋਹਿਤ ਵੀ ਕਰਨਗੇ ਔਰ ਸਾਰਿਆਂ ਦਾ ਮਨੋਰੰਜਨ ਵੀ ਕਰਨਗੇ। ਔਰ ਉੱਥੇ ਜਾ ਕੇ ਰਾਮ ਅਤੇ ਰਾਵਣ ਦੀ ਲੜਾਈ ਦਾ ਯੁੱਧ ਹੈ ਜਿਹੜਾ ਦੇਖਣ ਵਾਲਾ ਹੋਵੇਗਾ, ਉਹਨਾਂ ਦਾ ਸੰਵਾਦ ਉੱਥੇ ਸੁਣਨ ਵਾਲੇ ਹੋਣਗੇ। ਹੋਰ ਵੀ ਬਹੁਤ ਰੋਚਕ, ਬਹੁਤ ਵਧੀਆ ਸਿੰਗਰ ਤੇ ਕਲਾਕਾਰ ਤੁਹਾਡੇ ਮਨੋਰੰਜਨ ਵਾਸਤੇ ਵੀ ਉੱਥੇ ਪਹੁੰਚ ਰਹੇ ਹੈ। ਤਾਂ ਮੈਂ ਇੱਕ ਵਾਰ ਫੇਰ ਸਮੂਹ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਉੱਥੇ ਸਮੇਂ ਸਿਰ ਪਹੁੰਚ ਕੇ, ਕਿਉਂਕਿ 4 ਤੋਂ 6 ਵਜੇ ਦਾ ਸਮਾਂ ਜਿਹੜਾ ਉੱਥੇ ਆਪਣੀ ਆਪਣੀ ਜਗ੍ਹਾ ਪਹਿਲਾਂ ਆ ਕੇ ਪਹਿਲਾਂ ਲਾਈਨ ਵਿੱਚ ਸਾਰਿਆਂ ਨੂੰ ਇਹ ਚਾਹੀਦਾ ਹੈ ਕਿ ਸਮੇਂ ਨਾਲ ਪਹੁੰਚ ਕੇ ਉਸ ਦਾ ਬੜੀ ਸ਼ਿੱਦਤ ਦੇ ਨਾਲ ਜਿਸ ਤਰ੍ਹਾਂ ਇਹ ਸਮੂਹ ਧਾਰਮਿਕ ਜਥੇਬੰਦੀਆਂ ਲੱਗੀਆਂ, ਉਸੇ ਤਰ੍ਹਾਂ ਤੁਹਾਡਾ ਵੀ ਸਹਿਯੋਗ ਮਿਲੇ। ਔਰ ਮਹਿਲਾਵਾਂ ਦੇ ਬੈਠਣ ਵਾਸਤੇ ਵਿਸ਼ੇਸ਼ ਪ੍ਰਬੰਧ ਹੋਏਗਾ ਔਰ ਪੂਰਾ ਸਿਕਿਉਰਿਟੀ ਦਾ, ਪੁਲਿਸ ਦਾ ਸਾਰਾ ਇੰਤਜ਼ਾਮ ਹੋਏਗਾ। ਔਰ ਉਸ ਦਿਨ ਸਾਡੇ ਮੁੱਖ ਮਹਿਮਾਨ ਸ਼੍ਰੀ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਐਮਐਲਏ ਹਲਕਾ baghapurana, ਸ਼੍ਰੀ ਬਾਲ ਕ੍ਰਿਸ਼ਨ ਬਾਲੀ ਗਰਗ ਜੀ, ਪ੍ਰਧਾਨ ਬਾਸਮਤੀ ਮਿਲਰ ਐਂਡ ਐਕਸਪੋਰਟਰ ਐਸੋਸੀਏਸ਼ਨ ਪੰਜਾਬ, ਉਹ ਆਪਣੇ ਕਰ ਕਮਲਾਂ ਦੇ ਨਾਲ ਇਹਦਾ ਉਦਘਾਟਨ ਵੀ ਕਰਨਗੇ। ਸ਼੍ਰੀਮਤੀ ਸੋਨੀਆ ਗੁਪਤਾ, ਪ੍ਰਧਾਨ ਨਗਰ ਕੌਂਸਲ baghapurana, ਉਹਨਾਂ ਦਾ ਵੀ ਬਹੁਤ ਸਾਰਾ ਸਹਿਯੋਗ ਇਹ ਦੁਸਹਿਰਾ ਮਨਾਉਣ ਦੇ ਵਿੱਚ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਉਹਨਾਂ ਦੀ ਵੀ ਉੱਥੇ ਜਿਹੜੀ ਹੈ ਹਾਜ਼ਰੀ ਰਹੇਗੀ। ਮੈਂ ਇੱਕ ਵਾਰ ਫੇਰ ਇਹਨਾਂ ਸਮੂਹ ਧਾਰਮਿਕ ਜਥੇਬੰਦੀਆਂ ਵੱਲੋਂ ਤੁਹਾਨੂੰ ਜੀ ਆਇਆਂ ਕਹਿੰਦਾ ਹੋਇਆ, ਤੁਹਾਨੂੰ ਆਹਵਾਨ ਕਰਦਾ ਹੋਇਆ ਕਿ ਉਸ ਦਿਨ ਸਮੇਂ ਤੇ ਪਹੁੰਚ ਕੇ ਇਹ ਜਿਹੜੀ ਨੇਕੀ ਤੇ ਬਦੀ ਦੀ ਜਿਹੜੀ ਜਿੱਤ ਹੈ, ਉਸ ਵਿਸ਼ੇਸ਼ ਰੂਪ 'ਚ ਉਸ ਦਿਨ ਉੱਥੋਂ ਮੰਚ ਤੋਂ ਵੀ ਵੱਡੇ ਸਮਾਗਮ ਦੇ ਰੂਪ ਵਿੱਚ ਤੁਹਾਡੇ ਸਾਰਿਆਂ ਦੇ ਰੂਬਰੂ ਕੀਤੀ ਜਾਵੇ।
ਬੜੇ ਹੀ ਤਰੀਕੇ ਦੇ ਨਾਲ ਦੁਸਹਿਰਾ ਮਨਾਇਆ ਜਾ ਰਿਹਾ ਹੈ। ਸ਼੍ਰੀ ਰਾਮ ਉਤਸਵ ਕਮੇਟੀ baghapurana ਵੱਲੋਂ ਬੜੇ ਉਤਸ਼ਾਹ ਭਾਵਨਾ ਨਾਲ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸਮੁੱਚੇ ਸ਼ਹਿਰਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਨੇਕੀ ਦਾ ਪ੍ਰਤੀਕ ਹੈ ਔਰ ਸਾਡੀਆਂ ਮਨ ਦੀਆਂ ਕੁਰੀਤੀਆਂ ਦੂਰ ਕਰੇਗਾ ਔਰ ਹੋਰ ਵੀ ਜਿਹੜੀਆਂ ਸਾਡੇ ਤਰੁੱਟੀਆਂ ਦੂਰ ਹੋਣਗੀਆਂ। ਇਹਦੇ ਨਾਲ ਸ਼੍ਰੀ ਰਾਮ ਦਾ ਰਥ ਬੜੇ ਸੁੰਦਰ ਤਰੀਕੇ ਨਾਲ ਬਣਾਇਆ ਗਿਆ ਹੈ ਔਰ ਰਾਵਣ ਦਾ ਰਥ ਵੀ ਬਣਾਇਆ ਗਿਆ ਹੈ ਔਰ ਠੀਕ 3 ਵਜੇ ਇਹ ਯੁੱਧ ਸ਼ੁਰੂ ਹੋਏਗਾ ਆਪਣੇ ਦਾਣਾ ਮੰਡੀ ਕੋਟ ਰੋਡ baghapurana ਵਿਖੇ ਔਰ ਠੀਕ 6 ਵਜੇ ਉਹ ਰਾਵਣ ਨੂੰ ਜਲਾਇਆ ਜਾਏਗਾ।
ਜੈ ਸ਼੍ਰੀ ਰਾਮ ਜੀ।
ਸ਼ਰਮਾ ਜੀ।
ਸਾਰਿਆਂ ਦਾ ਪਹੁੰਚਣਾ ਜੀ ਆਪਣਾ ਨਵੀਂ ਅਨਾਜ ਮੰਡੀ ਦੇ ਵਿੱਚ ਰੱਖਿਆ ਜੀ ਪ੍ਰੋਗਰਾਮ।
ਸਾਰਿਆਂ ਨੇ ਪਹੁੰਚਣਾ ਜੀ।
ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਰਾਮ। ਦੇਖੋ ਜੀ।
ਰਾਮ ਰਾਮ ਜੀ।
ਆਇਆ ਦੁਸਹਿਰਾ ਮਨਾ ਰਹੇ ਜੀ, ਦਰਸ਼ਨ ਦੇਣੇ ਆਓ ਸ਼ਰਮਾ ਜੀ।
2 ਤਰੀਕ ਦਿਨ ਵੀਰਵਾਰ ਨੂੰ ਨਵੀਂ ਅਨਾਜ ਮੰਡੀ ਕੋਟਕਪੂਰਾ ਰੋਡ baghapurana ਵਿਖੇ।
ਵਾਸਤੇ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਭੈਣਾਂ ਦਾ ਅੱਡ ਤੇ ਵੀਰਾਂ ਦਾ ਅੱਡ ਜੀ। ਸਾਰਿਆਂ ਨੇ ਆਉਣਾ ਜੀ। ਬਹੁਤ ਬਹੁਤ ਧੰਨਵਾਦ ਜੀ। ਕੋਟਕਪੂਰਾ ਰੋਡ ਨਵੀਂ ਦਾਣਾ ਮੰਡੀ ਦੇ ਵਿੱਚ ਬੈਠਣ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ, ਭੈਣਾਂ ਵਾਸਤੇ ਅੱਡ ਤੇ ਵੀਰਾਂ ਵਾਸਤੇ ਅੱਡ।